ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ 'ਚ, ਜਿਸ ਵਿੱਚ ਅੱਜ ਆਪਾਂ ਉਨੱਤੀ ਮਾਰਚ ਪੰਜਾਬ ਦੇ ਦਿਨ ਦੇ ਮੌਸਮ ਦੀ ਗੱਲ ਕਰਾਂਗੇ, ਕਿੰਨਾ ਇਲਾਕੇ 'ਚ ਨੂੰ ਭਾਰੀ ਮੀਂਹ ਤੇ ਭਾਰੀ ਗੜੇਮਾਰੀ ਦੇਖਣ ਨੂੰ ਮਿਲ ਸਕਦੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰ ਲਓ ਤੇ ਆਪਣੇ ਲਾਗੇ ਛਾਗੇ ਦੇ ਕਿਸਾਨ ਵੀਰਾਂ ਦੇ ਨਾਲ ਵੀਡੀਓ ਸ਼ੇਅਰ ਜ਼ਰੂਰ ਕਰ ਲਿਓ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ ਉਨੱਤੀ ਮਾਰਚ ਪੰਜਾਬ ਦੇ ਸਵੇਰ ਦੇ ਸਾਢੇ ਸੱਤ ਵਜੇ ਦੀਆਂ ਲਾਈਵ ਸੈਟ ਤੁਸੀਂ ਦੇਖ ਰਹੇ ਹੋ। ਆਪਾਂ ਜੇ ਤੁਹਾਨੂੰ ਰਾਤ ਦੀ ਵੀਡੀਓ ਦੱਸਿਆ ਸੀ ਕੱਲ੍ਹ ਰਾਤ ਦੀ ਵੀਡੀਓ 'ਚ ਕਿ ਆਪਣਾ ਸਿਸਟਮ ਅੱਧੀ ਰਾਤ ਤੋਂ ਬਾਅਦ ਸਾਫ਼ ਹੋ ਜਾਊਗਾ, ਉਸੇ ਤਰੀਕੇ ਨਾਲ ਅੱਧੀ ਰਾਤ ਤੋਂ ਬਾਅਦ ਸਿਸਟਮ ਗਾਂਹ ਗੁਜ਼ਰ ਗਿਆ ਤੇ ਹੁਣ ਆਪਣੇ ਪੰਜਾਬ ਵਿੱਚ ਜ਼ਿਆਦਾਤਰ ਇਲਾਕੇ ਸਾਫ਼ ਦੇਖਣ ਨੂੰ ਮਿਲ ਰਹੇ ਹਨ। ਥੋੜ੍ਹੀ ਬਹੁਤ ਟੁੱਟਵੀਂ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ, ਟੁੱਟਵੀਂ ਬੱਦਲਵਾਈ ਦਾ ਆਉਣ ਜਾਣ ਲੱਗਿਆ ਰਹੂਗਾ ਦੁਪਹਿਰ ਤਾਈਂ। ਬਾਕੀ ਆਪਾਂ ਗੱਲ ਕਰੀਏ ਦੁਪਹਿਰ ਤੋਂ ਬਾਅਦ ਆਪਣਾ ਨਵਾਂ ਸਿਸਟਮ ਪੰਜਾਬ ਵਿੱਚ ਐਂਟਰ ਕਰੂਗਾ, ਜੋ ਕਿ ਆਪਣਾ ਸ਼ਾਮਾਂ ਨੂੰ ਛਰਾਟੇਦਾਰ ਮੀਂਹ ਦੇਖਣ ਨੂੰ ਮਿਲ ਸਕਦਾ ਕਈ ਇਲਾਕਿਆਂ ਵਿੱਚ। ਪਰ ਇਸ ਸਿਸਟਮ ਦਾ ਮੇਨ ਪ੍ਰਭਾਵ ਆਪਣੇ ਅੱਧੀ ਰਾਤ ਤੋਂ ਬਾਅਦ ਸ਼ੁਰੂ ਹੋਊਗਾ। ਅੱਜ ਉਨੱਤੀ ਮਾਰਚ ਦੀ ਅੱਧੀ ਰਾਤ ਤੋਂ ਬਾਅਦ ਇਸ ਸਿਸਟਮ ਦਾ ਮੇਨ ਪ੍ਰਭਾਵ ਸ਼ੁਰੂ ਹੋਊਗਾ, ਜੋ ਕਿ ਇਕੱਤੀ ਮਾਰਚ ਦੀ ਸਵੇਰ ਤੇ ਚੱਲੂਗਾ ਸਿਸਟਮ, ਤੇ ਇਸ ਨਾਲ ਕਾਫੀ ਇਲਾਕੇ 'ਚ ਭਾਰੀ ਮੀਂਹ ਵੀ ਦੇਖਣ ਨੂੰ ਮਿਲ ਸਕਦਾ। ਇਸ ਨਾਲ ਖਾਸ ਮਾਝੇ ਤੇ ਦੁਆਬੇ ਦੇ ਭਾਗਾਂ ਵਿੱਚ ਜ਼ਿਆਦਾ ਮੀਂਹ ਦੇਖਣ ਨੂੰ ਮਿਲੂਗਾ ਤੇ ਮੱਧ ਭਾਗ ਹੋਊਗਾ ਜੋ ਆਪਣੇ ਪੰਜਾਬ ਦੇ, ਇਹਨਾਂ 'ਚ ਜ਼ਿਆਦਾ ਮੀਂਹ ਦੇ ਆਸਾਰ ਹਨ। ਬਾਕੀ ਥੱਲੇ ਮਾਲਵੇ ਭਾਗਾਂ ਵਿੱਚ ਵੀ ਆਸਾਰ ਹਨ, ਪਰ ਉਹਨਾਂ 'ਚ ਟੁੱਟਵੀਂ ਬੱਦਲਵਾਈ ਹੀ ਦੇਖਣ ਨੂੰ ਮਿਲੂਗੀ। ਕਿਸੇ ਇਲਾਕੇ 'ਚ ਮੀਂਹ ਪੈ ਗਿਆ, ਕਈ ਇਲਾਕੇ ਸਾਫ਼ ਰਹਿ ਗਏ। ਬਾਕੀ ਖਾਸ ਪ੍ਰਭਾਵ ਇਹਦਾ ਮਾਝੇ ਦੁਆਬੇ ਤੇ ਮੱਧ ਭਾਗ ਦੇ ਹੋ ਗਏ ਜੋ ਪੰਜਾਬ ਦੇ, ਇਹਨਾਂ ਵਿੱਚ ਆਪਾਂ ਨੂੰ ਜ਼ਿਆਦਾ ਅਸਰ ਦੇਖਣ ਨੂੰ ਮਿਲੂਗੇ ਮੀਂਹ ਦੇ। ਬਾਕੀ ਆਪਾਂ ਗੱਲ ਕਰੀਏ ਕੁੱਲ ਮਿਲਾ ਕੇ ਅੱਜ ਉਨੱਤੀ ਮਾਰਚ ਦੀ, ਉਨੱਤੀ ਮਾਰਚ ਨੂੰ ਆਪਣੇ ਸਵੇਰ ਤੋਂ ਲੈ ਕੇ ਦੁਪਹਿਰ ਤਾਈਂ ਮੌਸਮ ਠੀਕ ਠਾਕ ਦੇਖਣ ਨੂੰ ਮਿਲੂਗਾ, ਬੱਦਲਵਾਈ ਦਾ ਆਉਣ ਜਾਣ ਲੱਗਿਆ ਰਹੂਗਾ, ਧੁੱਪ ਛਾਂ ਦਾ ਮਾਹੌਲ ਦੇਖਣ ਨੂੰ ਮਿਲੂਗਾ। ਪਰ ਦੁਪਹਿਰ ਤੋਂ ਬਾਅਦ ਆਪਣੇ ਬੱਦਲਵਾਈ ਫੇਰ ਐਂਟਰ ਕਰਨ ਲੱਗ ਪਊਗੀ ਪੰਜਾਬ ਵਿੱਚ, ਜਿਸ ਕਾਰਨ ਆਪਣੇ ਸ਼ਾਮਾਂ ਨੂੰ ਵੀ ਥੋੜ੍ਹਾ ਬਹੁਤਾ ਲਾਗੇ ਛਰਾਟੇਦਾਰ ਮੀਂਹ ਦੇਖਣ ਨੂੰ ਮਿਲ ਸਕਦਾ। ਉਹ ਵੀ ਤੁਹਾਨੂੰ ਮੈਂ ਵੀਡੀਓ ਬਣਾ ਕੇ ਰਾਤ ਦੀ ਦੱਸ ਦੇਵਾਂਗਾ ਕਿੰਨਾ ਇਲਾਕੇ 'ਚ ਮੀਂਹ ਦੇ ਆਸਾਰ ਹਨ। ਬਾਕੀ ਮੌਸਮ ਵਿਭਾਗ ਜਦੋਂ ਵੀ ਕੋਈ ਨਵੀਂ ਰਿਪੋਰਟ ਆਊਗੀ, ਮੀਂਹ ਕਣੀ ਦੇ ਅਸਰ ਵੱਧਦੇ ਜਾਂ ਘਟਦੇ ਹਨ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਜਾਵੇਗਾ। ਬਾਕੀ ਕਿਸਾਨ ਵੀਰਾਂ ਲਈ ਇਹੀ ਸੂਚਨਾ ਹੈ, ਆਪਾਂ ਬਹੁਤ ਦਿਨਾਂ ਤੋਂ ਦੱਸਦੇ ਆ ਰਹੇ ਹਾਂ ਕਿ ਕਣਕ ਨੂੰ ਪਾਣੀ ਬਿਲਕੁਲ ਵੀ ਨਾ ਲਾਇਓ, ਕਿਉਂਕਿ ਜ਼ਿਆਦਾ ਮੀਂਹ ਪੈ ਗਿਆ, ਹਨੇਰੀ ਦੇ ਵੀ ਕਾਫੀ ਆਸਾਰ ਹਨ। ਕਾਫੀ ਇਲਾਕੇ 'ਚ ਚਾਲੀ ਤੋਂ ਪੰਜਾਹ ਕਿਲੋਮੀਟਰ ਰਫ਼ਤਾਰ 'ਤੇ ਹਵਾ ਵੀ ਚੱਲ ਸਕਦੀ ਹੈ, ਜਿਸ ਕਾਰਨ ਕਣਕਾਂ ਦਾ ਕਾਫੀ ਵੱਡੇ ਪੱਧਰ 'ਤੇ ਨੁਕਸਾਨ ਦੇਖਣ ਨੂੰ ਮਿਲ ਸਕਦਾ। ਬਾਕੀ ਆਪਾਂ ਤਾਂ ਇਹੀ ਕਹਾਂਗੇ ਕਿ ਨੁਕਸਾਨ ਨਾ ਦੇਖਣ ਨੂੰ ਮਿਲੇ। ਬਾਕੀ ਅੱਜ ਵਿੱਚ ਨਹੀਂ, ਜਿੱਦਾਂ ਵੀ ਕੋਈ ਮੌਸਮ ਵਿਭਾਗ ਵੱਲੋਂ ਨਵੀਂ ਰਿਪੋਰਟ ਆਊਗੀ, ਮੀਂਹ ਕਣੀ ਤਾਂ ਵੱਧਦੇ ਜਾਂ ਘਟਦੇ ਹਨ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਜਾਵੇਗਾ। ਧੰਨਵਾਦ।